ਇੰਨੇ ਮੋਟਰਸਾਈਕਲ ਤਾਂ ਏਜੰਸੀ ਵਿੱਚ ਵੀ ਨਹੀਂ ਹੁੰਦੇ, ਜਿੰਨੇ ਇਹ ਮੋਟਰਸਾਈਕਲ ਚੋਰਾਂ ਵੱਲੋਂ ਇੱਕ ਬੇਸਮੈਂਟ ਦੇ ਵਿੱਚ ਲੁਕੋ ਕੇ ਰੱਖੇ ਗਏ ਸੀ। ਤੁਸੀਂ ਵੀ ਦੇਖ ਲਓ, ਜੇਕਰ ਤੁਹਾਡਾ ਵੀ ਮੋਟਰਸਾਈਕਲ ਚੋਰੀ ਹੋਇਆ ਤਾਂ ਤੁਸੀਂ ਵੀ ਇਹਨਾਂ ਨੂੰ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਓ, ਕਿਤੇ ਤੁਹਾਡਾ ਮੋਟਰਸਾਈਕਲ ਵੀ ਤਾਂ ਨਹੀਂ ਇਹਨਾਂ ਵਿੱਚ ਖੜਾ ਹੋਇਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਮੋਟਰਸਾਈਕਲ ਜਿਨ੍ਹਾਂ ਦੇ ਚੋਰੀ ਹੋਏ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਬੱਲੇ ਬੱਲੇ, ਇਹ ਤਾਂ ਇੰਨੇ ਤਾਂ ਏਜੰਸੀ 'ਚ ਨਹੀਂ ਖੜੇ ਹੁੰਦੇ ਜਿੰਨੇ ਇੱਥੇ।
ਗੱਡੀ ਚ ਲੱਦ ਲਓ ਜੀ ਦੋ ਚਾਰ।
ਇੰਨੇ
ਉਹ ਚ ਲੱਦ ਲੈਣੇ ਦੋ ਚਾਰ।
ਇੰਨੇ ਤਾਂ ਇੰਨੇ ਤਾਂ ਏਜੰਸੀ 'ਚ ਨਹੀਂ ਖੜੇ ਹੁੰਦੇ ਜਿੰਨੇ ਇਹ ਕੱਢੀ ਆਉਂਦੇ ਆ। ਹੈ ਇਹ ਰੱਖੇ ਕਾਹਦੇ ਚ ਆ ਬਾਈ ਓਏ? ਇਹ ਇਹ ਰੱਖੇ ਕਾਹਦੇ ਚ ਆ? ਇੱਧਰ ਖੜੇ ਕੀਤੇ ਵੇ ਆ। ਬੱਲੇ ਬੱਲੇ, ਕਿੰਨੇ ਕੁ ਰਹਿ ਗਏ ਅਜੇ?
ਇੱਕ ਰਹਿ ਗਿਆ ਇਹ ਸੁਪਨਾ ਤਾਂ ਕਲਾ ਹੀ ਖਿੱਚ ਲੈ, ਖਿੱਚ ਲੈ, ਬਸ ਐਂ।
ਲੈ ਭਰਾਓ, ਇਹ ਮੋਟਰਸਾਈਕਲ ਚੋਰੀ ਦੇ ਸਾਰੇ ਇਕੱਠੇ ਕਰਕੇ ਬਾਰਾਂ ਤੇਰਾਂ ਮੋਟਰਸਾਈਕਲ ਮਿਲੇ ਆ ਪੱਖੀ ਵਾਲੇ ਫਾਟਕ ਦੇ ਨਾਲ ਦੀ ਬਾਈ। ਤੇ ਹੁਣ ਇਹ ਪੁਲਿਸ ਮੁਲਾਜ਼ਮ ਲੈ ਕੇ ਚੱਲੇ ਆ ਤੇ ਇਹਨਾਂ ਨੂੰ ਬਾਈ ਆਪਣਾ ਆਪਣਾ ਪਛਾਣ ਕੇ ਨਵੇਂ ਮੋਟਰਸਾਈਕਲ।
ਇੱਕ ਰਹਿ ਗਿਆ ਨਵਾਂ।
ਅਜੇ ਇੱਕ ਪੈ ਗਿਆ ਰਹਿੰਦਾ ਹੀ।
ਨਵਾਂ।
ਇਹ ਪਲੈਟੀਨਾ ਜੀ। ਆਹ ਦੇਖੋ ਜੀ, ਆਪੋ ਆਪਣਾ ਪਛਾਣ ਕੇ ਬਾਈ ਆਪਦਾ ਆਪਦਾ ਮੋਟਰਸਾਈਕਲ ਪਛਾਣ ਕੇ ਇੱਕ ਥਾਣੇ ਚ ਲੈ ਲਿਓ।
ਇਹ ਬੂਟ ਆਈ ਜਵਾਕਾਂ ਜਵਾਕਾਂ ਦੇ, ਦੇ ਦੋ, ਵੰਡ ਦੋ ਫਿਰ।
ਕੱਢੋ ਕੱਢੋ।
ਕੱਢ ਕੇ ਵੰਡ ਦੋ ਬਸ।
ਕੱਢੋ ਸਾਰੇ।
ਕੱਢੋ ਜੀ, ਹੁਣ ਤਾਂ ਕੱਢ ਦਿਓ, ਹੁਣ ਤਾਂ ਮੌਕੇ 'ਚ।
ਹਟਾਓ, ਲੈ ਕੇ ਸਾਡੇ ਕੰਮ ਆਊਗੀ।
ਪੌੜੀ ਹਟਾ ਦਿੰਦੇ।
ਆ।